ਇਹ ਪਹਿਲਾਂ ਸਾਰੇ ਥੱਲੇ ਬੈਠ ਜਾਓ, ਆਰਾਮ ਨਾਲ ਬੈਠ ਜਾਓ, ਸਾਰੇ ਬੈਠੋ ਥੱਲੇ, ਸਾਰੇ ਬੈਠ ਜਾਓ ਥੱਲੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਹਿਲਾਂ ਆਪਾਂ ਧਰਨਾ ਜਿਹੜਾ ਬੜਾ ਪੀਸਫੁਲੀ ਧਰਨਾ ਲਾਉਣਾ, ਤੁਸੀਂ ਸਾਰੇ ਬੈਠ ਜਾਓ, ਸਾਰੇ ਬੈਠ ਜਾਓ, ਸਾਰਿਆਂ ਨੂੰ ਬੇਨਤੀ ਹੈ। ਆ ਪਿੱਛੇ ਵੀ ਬੈਠੇ, ਸਾਰੇ ਬੈਠ ਜਾਓ। ਆਪਾਂ ਧਰਨਾ ਬੈਠ ਕੇ ਲਾਉਣਾ, ਬੈਠ ਕੇ ਲਾਓ ਧਰਨਾ। ਆ ਪਿੱਛੇ ਵੀ ਜਿਹੜੇ ਖੜੇ ਆ, ਸਾਰੇ ਆ ਜਾਓ, ਆ ਜਾਓ, ਆ ਜਾਓ, ਬੈਠ ਜਾਓ, ਬੈਠ ਜਾਓ, ਸਾਰੇ ਬੈਠ ਜਾਓ। ਆ ਜਿੰਨੇ ਪਿੱਛੇ ਖੜੇ ਆ, ਸਾਰੇ ਆ ਜਾਓ ਅੱਗੇ, ਆ ਜਾਓ, ਬੈਠੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰ ਪਿੰਡ ਦੇ ਵਿੱਚ ਧੱਕਾਸ਼ਾਹੀ। ਉਹ ਅੱਜ ਇਸ ਵੇਲੇ ਪਿੰਡ ਦੇ ਕਸਬੇ ਦੇ ਵਿੱਚ ਅਸੀਂ ਬੈਠੇ ਆ। ਉਹ ਜਿਹੜੇ ਮਿਸਟੋਨ ਨੇ, ਉਹ ਜਿਹੜੇ ਸਰਪੰਚਾਂ ਦੀ ਜਿਹੜੀ ਇੱਕ ਮਰਿਆਦਾ ਹੁੰਦੀ ਹੈ, ਜਦੋਂ ਮਿਸਟੋਨ ਪਾਸ ਹੁੰਦਾ ਹੈ ਤਾਂ ਪਿੰਡ ਦੇ ਵਿੱਚ ਮਤਾ ਪਾਇਆ ਜਾਂਦਾ ਹੈ। ਮਤਾ ਪਾ ਕੇ ਪਿੰਡ ਦੇ ਵਿਕਾਸ ਕਰਾਏ ਜਾਂਦੇ ਨੇ, ਕੰਮ ਕਰਾਏ ਜਾਂਦੇ ਨੇ। ਪਰ ਕਹਿਣਾ ਤਾਂ ਨਹੀਂ ਚਾਹੀਦਾ, ਉਹ ਅੱਜ ਕਹਿਣ ਤੇ ਮਜਬੂਰ ਕਰਤਾ ਹੈ। ਜਿਸ ਤਰ੍ਹਾਂ ਉਹਨਾਂ ਦੀ ਗੁੰਡਾਗਰਦੀ ਪੂਰੇ ਫਾਜ਼ਿਲਕਾ ਦੇ ਵਿੱਚ ਹੈ, ਉਹਨਾਂ ਦੇ ਸਰਪੰਚ ਹਾਰ ਗਏ। ਹਾਰਨ ਤੋਂ ਬਾਅਦ ਜਿੱਤੇ ਸਰਪੰਚਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕਾਂਗਰਸ ਜੁਆਇਨ ਕਰੋ। ਮੈਂ ਫਾਜ਼ਿਲ ਹੋਇਆ ਦੇ ਤਕਰੀਬਨ 60 ਤੋਂ 65 ਇਹੋ ਜਿਹੇ ਪਿੰਡ ਗਿਣਾ ਸਕਦਾ। ਐਂਬੂਲੈਂਸ ਨੂੰ ਰਸਤਾ ਦੇ ਦਿਓ ਜੀ ਥੋੜਾ ਜਿਹਾ, ਐਂਬੂਲੈਂਸ ਨੂੰ ਰਸਤਾ ਦੇ ਦਿਓ। ਭਾਈ ਜਲਦੀ ਖੜੇ ਕਰਾ ਲਓ, ਜਲਦੀ, ਬਹੁਤ ਐਮਰਜੈਂਸੀ ਕੰਮ ਹੈ। ਸੋ ਅੱਜ ਇੱਕ ਪਿੰਡ ਦਾ ਮਸਲਾ ਨਹੀਂ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗਰੀਬਾਂ ਦਾ ਹੱਕ ਖਾਣ ਵਾਲਾ ਐਮਐਲਏ ਸਾਵਨਾ ਮੁਰਦਾਬਾਦ। ਧੱਕਾ ਕਰਨ ਵਾਲਾ ਐਮਐਲਏ ਸਾਵਨਾ ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਕੌਸ਼ਲ ਬੂਕ ਹੈ, ਮੈਂ ਜ਼ਿਲ੍ਹਾ ਪਰਿਸ਼ਦ ਮੈਂਬਰ ਹਾਂ ਜੀ ਫਾਜ਼ਿਲਕਾ ਰਾਣਾ ਜ਼ੋਨ ਤੋਂ। ਔਰ ਜਿਹੜਾ ਅੱਜ ਦਾ ਧਰਨਾ ਹੈ, ਇਹ ਧਰਨਾ ਮਜਬੂਰ ਹੋ ਕੇ ਲੋਕਾਂ ਨੇ ਲਗਾਇਆ, ਕਿਉਂਕਿ ਮਨਰੇਗਾ ਦਾ ਜਿਹੜਾ ਗਵਰਨਮੈਂਟ ਆਫ ਇੰਡੀਆ ਲੋਕਾਂ ਨੂੰ ਮਜ਼ਦੂਰੀ ਦਾ ਕੰਮ ਜਿਹੜਾ 100 ਦਿਨ ਦਾ ਪੁਖਤਾ ਕੰਮ ਦਿੰਦੀ ਹੈ, ਤਾਂ ਨਵੀਆਂ ਪੰਚਾਇਤਾਂ ਦੀ ਚੋਣ ਹੋਈ ਹੈ। ਨਵੀਆਂ ਪੰਚਾਇਤਾਂ ਦੇ ਵਿੱਚ ਜਿਹੜੇ ਆ ਲੋਕਤਾਂਤਰਿਕ ਤਰੀਕੇ ਦੇ ਨਾਲ ਸਰਪੰਚ ਬਣੇ ਆ, ਪਰ ਕੋਈ ਸਰਪੰਚ ਜਿਹੜੇ ਉਹ ਸਾਡੀ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਆ, ਸਾਡੀ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ। ਔਰ ਜਿਹੜੇ ਕਾਂਗਰਸ ਪਾਰਟੀ ਤੋਂ ਸੰਬੰਧ ਰੱਖਦੇ ਆ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਮਨਰੇਗਾ ਦਾ ਕੰਮ ਹੈ, ਉਹ ਜਿਹੜਾ ਮੌਜੂਦਾ ਇੱਥੋਂ ਦਾ ਵਿਧਾਇਕ ਹੈ ਨਰਿੰਦਰਪਾਲ ਸਾਵਣ ਸੁੱਖਾ, ਉਹ ਜਿਹੜਾ ਕੰਮ ਨਹੀਂ ਦੇ ਰਿਹਾ। ਪੂਰਾ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਔਰ ਪ੍ਰੈਸ਼ਰ ਪਾ ਰਿਹਾ ਇਸ ਗੱਲ ਦਾ ਕਿ ਜਿੰਨੇ ਵੀ ਸਰਪੰਚ ਜਿਹੜੇ ਕਾਂਗਰਸੀ ਬਣੇ ਆ, ਉਹਨਾਂ ਨੂੰ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰੋ, ਉਸ ਤੋਂ ਬਾਅਦ ਜਿਹੜਾ ਮਨਰੇਗਾ ਦਾ ਪਿੰਡਾਂ ਵਿੱਚ ਕੰਮ ਦਿੱਤਾ ਜਾਏਗਾ। ਇਹ ਜਿਹੜੀ ਨਲਾਇਕੀ ਹੈਗੀ ਹੈ, ਸਭ ਤੋਂ ਵੱਡੀ ਜਿਹੜੀ ਹੈਗੀ ਹੈ।
ਇੱਕ ਨਾ ਐਮਰਜੈਂਸੀ ਬੱਚਿਆਂ ਦੀ।
ਹੁਣੇ ਕੱਢੋ। ਹਾਂ, ਹੁਣੇ ਕੱਢੋ। ਸੋ ਜਿਹੜਾ ਇਹ ਅੱਜ ਧਰਨਾ ਹੈ, ਕਈ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਇਕੱਠੀਆਂ ਹੋ ਕੇ ਅੱਜ ਇਹ ਧਰਨਾ ਲਾਉਣ ਲਈ ਮਜਬੂਰ ਹੋ ਗਏ। ਇਸ ਤੋਂ ਪਹਿਲਾਂ ਸਾਨੂੰ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਬੈਠ ਕੇ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਸੀਗਾ ਕਿ ਆ ਕੇ ਬੈਠ ਕੇ ਸਿਟਿੰਗ ਕਰੋ। ਸਾਡੇ ਸਰਪੰਚ ਸਾਹਿਬ, ਸਾਡੇ ਬਲਾਕ ਪ੍ਰਧਾਨ ਸੁਰਿੰਦਰ ਕੰਬੋਜ ਜੀ ਉੱਥੇ ਗਏ ਨੇ ਔਰ ਜਾ ਕੇ ਉਹਨਾਂ ਸਿਟਿੰਗ ਕੀਤੀ। ਉਹਨਾਂ ਵਾਅਦਾ ਕੀਤਾ ਵੀ ਜਾ ਕੇ ਬੀਡੀਓ ਦਫ਼ਤਰ ਜਾਓ ਔਰ ਮਨਰੇਗਾ ਦਾ ਜੋ ਮਸਟਰੋਲ ਹੈ ਸਾਰੇ ਪਿੰਡਾਂ ਦਾ ਹੁਣੇ ਕੱਢੋ। ਔਰ ਅਸੀਂ ਜਿਹੜਾ ਧਰਨਾ ਹੈ ਪੋਸਟਪੋਨ ਕਰਨ ਜਾ ਰਹੇ ਸੀਗੇ, ਪਰ ਉਸ ਤੋਂ ਬਾਅਦ ਜਦੋਂ ਬੀਡੀਓ ਦਫ਼ਤਰ ਸਾਡੇ ਸਾਰੇ ਹੀ ਜਿਹੜੇ ਆਪਣੇ ਲੀਡਰ ਸੀਗੇ ਉੱਥੇ ਗਏ ਨੇ ਔਰ ਨਾ ਹੀ ਉੱਥੇ ਸਾਨੂੰ ਬੀਡੀਓ ਮਿਲਿਆ, ਨਾ ਹੀ ਉੱਥੇ ਏਪੀਓ ਮਿਲਿਆ ਔਰ ਨਾ ਹੀ ਉੱਥੇ ਜਿਹੜਾ ਕੋਈ ਵੀ ਬੀਡੀਪੀਓ ਪ੍ਰਸ਼ਾਸਨ ਦਫ਼ਤਰ ਵਿੱਚ ਕੋਈ ਵੀ ਨਹੀਂ ਮਿਲਿਆ ਔਰ ਮਜਬੂਰ ਹੋ ਕੇ ਜਿਹੜਾ ਸਾਨੂੰ ਜਿਹੜਾ ਧਰਨਾ ਲਾਉਣਾ ਪਿਆ। ਔਰ ਸਰਕਾਰ ਤੋਂ, ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੇ ਲੋਕ ਨੇ, ਗਰੀਬ ਤਬਕੇ ਦੇ ਲੋਕ ਨੇ, ਕਿਉਂਕਿ ਜਿਹੜਾ ਮਨਰੇਗਾ ਦਾ ਕੰਮ ਹੈ, ਇਹ ਦੇਖੋ, ਜੇ ਅੱਜ ਕੋਈ ਵੀ ਕੰਮ ਇੱਥੇ ਨਹੀਂ ਰਹਿ ਗਿਆ ਖੇਤੀਬਾੜੀ ਸੰਬੰਧੀ, ਮਨਰੇਗਾ ਦੇ ਕੰਮ ਤੋਂ ਲੋਕਾਂ ਨੂੰ ਜਿਹੜੀ ਮਜ਼ਦੂਰੀ ਮਿਲਦੀ ਹੈ, ਉਹ ਮਜ਼ਦੂਰੀ ਦਾ ਜਿਹੜਾ ਪੈਸਾ ਇਹਨਾਂ ਨੂੰ ਆਉਣਾ ਹੈ, ਉਹ ਪੈਸਾ ਚਾਹੇ ਤਾਂ ਕਿਸੇ ਨੇ ਆਪਣੇ ਬੱਚੇ ਦੀ ਫੀਸ ਭਰਨੀ ਹੈ ਔਰ ਚਾਹੇ ਕਿਸੇ ਆਪਣੇ ਪਰਿਵਾਰ ਦੇ ਵਿੱਚ ਕੋਈ ਬਿਮਾਰ ਵਿਅਕਤੀ ਹੈਗਾ, ਉਹ ਵਿਅਕਤੀ ਦੀ ਉਹਨਾਂ ਜਿਹੜਾ ਇਲਾਜ ਵਾਸਤੇ ਪੈਸਾ ਜਿਹੜਾ ਆਪਦਾ ਲਾਉਣਾ ਹੈ। ਤਾਂ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਨਾਂ ਲੋਕਾਂ ਦਾ ਜਿਹੜਾ ਮਨਰੇਗਾ ਦਾ 100 ਦਿਨ ਦਾ ਗਰੰਟੀ ਰੋਜ਼ਗਾਰ ਹੈ, ਉਹਨੂੰ ਜਿਹੜਾ ਪੁਖਤਾ ਬਣਾਇਆ ਜਾਵੇ ਔਰ ਜਿਹੜਾ ਬਿਨਾਂ ਕਿਸੇ ਭੇਦਭਾਵ ਤੋਂ ਜਿਹੜਾ ਇਹ ਰੋਜ਼ਗਾਰ ਚਲਾਇਆ ਜਾਵੇ ਔਰ ਨਾ ਲੋਕਾਂ ਦਾ ਜਿਹੜੀ ਇਹ ਬੇਇਨਸਾਫੀ ਨਾ ਕੀਤੀ ਜਾਵੇ। ਔਰ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਕੋਈ ਆਗੂ ਹੈਗੇ ਆ, ਉਹ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਿਹਾ। ਸੋ ਅਸੀਂ ਇਹ ਜੇਕਰ ਇਹ ਧਰਨਾ ਅੱਜ ਸਾਡੇ ਪਿੰਡਾਂ ਦਾ ਜਿਹੜੇ ਕਾਂਗਰਸੀ ਸਰਪੰਚ ਨੇ ਉਹਨਾਂ ਦੀ ਸੁਣਵਾਈ ਨਾ ਹੋਈ, ਤਾਂ ਫਿਰ ਜਿਹੜਾ ਇਹ ਧਰਨਾ ਹੈਗਾ ਐਮਐਲਏ ਦੇ ਜਿਹੜਾ ਉਹਦਾ ਘਰ ਹੈਗਾ, ਹਾਊਸ ਹੈਗਾ, ਉਹਦੇ ਸਾਹਮਣੇ ਅਸੀਂ ਜਿਹੜਾ ਰਿੱਧੀ ਸਿੱਧੀ ਘਰ ਉਹਦੇ ਨਰਿੰਦਰਪਾਲ ਸਾਵਣ ਸੁੱਖਾ ਦੇ ਘਰ ਦੇ ਸਾਹਮਣੇ ਅਸੀਂ ਇਹ ਧਰਨਾ ਲਾਵਾਂਗੇ ਔਰ ਜਿਹੜਾ ਲੋਕਾਂ ਨੂੰ ਜਿਹੜਾ ਇਨਸਾਫ ਦਿਵਾਉਣ ਵਿੱਚ ਕਾਂਗਰਸ ਪਾਰਟੀ ਪਿੱਛੇ ਨਹੀਂ ਹਟੇਗੀ।
ਕਿੰਨੇ ਪਿੰਡਾਂ ਦਾ ਜਿਹੜੇ ਲੋਕ?
ਇਹ ਘੱਟੋ ਘੱਟ ਜਿਹੜੇ 10-15 ਪਿੰਡਾਂ ਦੇ ਵਿੱਚ ਹੈਗਾ। ਵੈਸੇ ਤਾਂ ਬਹੁਤ ਪਿੰਡਾਂ ਦੇ ਵਿੱਚ ਇਹ ਨੁਕਸਾਨ ਕਰ ਰਿਹਾ ਆਮ ਆਦਮੀ ਪਾਰਟੀ ਵਾਲੇ, ਪਰ ਘੱਟੋ ਘੱਟ ਜਿਹੜਾ ਝੁੱਗੇ ਗੁਲਾਬ ਹੈ, ਮੇਰਾ ਪਿੰਡ ਬਹਿ ਖਾਸ ਹੈ, ਨਵਾਂ ਹਸਤਾ ਹੈ, ਹਸਤਾ ਕਲਾਂ। ਹਾਂਜੀ, ਹਾਂਜੀ।
ਅੱਜ ਕਿੰਨੇ ਪਿੰਡਾਂ ਵੱਲੋਂ ਧਰਨਾ ਜਿਹੜਾ ਲਗਾਇਆ?
ਅੱਜ ਘੱਟੋ ਘੱਟ 8-10 ਪਿੰਡਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ।
ਕੋਈ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ?
ਸਵੇਰੇ ਤਾਂ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਬੁਲਾਇਆ ਸੀਗਾ ਸਾਨੂੰ, ਜਾ ਕੇ ਸਾਡੀ ਮੀਟਿੰਗ ਹੋਈ ਹੈ, ਟੇਬਲ ਟਾਕ ਮੀਟਿੰਗ ਹੋਈ ਔਰ ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਵੀ ਜਾ ਕੇ ਅੱਜ ਮਸਟਰੋਲ ਜਿਹੜਾ ਕੱਢਿਆ ਜਾਊਗਾ, ਪਰ ਉਹਨਾਂ ਮਸਟਰੋਲ ਜਿਹੜਾ ਕੱਢਣ ਤੋਂ ਆਨਾਕਾਨੀ ਕੀਤੀ। ਉੱਥੇ ਬੀਡੀਓ ਵੀ ਦਫ਼ਤਰ ਤੋਂ ਫਰਾਰ ਸੀਗਾ, ਏਪੀਓ ਵੀ ਫਰਾਰ ਸੀਗਾ ਔਰ ਫਿਰ ਜਿਹੜੇ ਹਾਰ ਕੇ ਜਿਹੜੇ ਆ ਇਹ ਲੋਕ ਸਾਡੇ ਜਿਹੜੇ ਲੀਡਰ ਇੱਥੇ ਧਰਨੇ ਲਾਉਣ ਲਈ ਮਜਬੂਰ ਹੋਏ ਨੇ।
ਪਿੰਡ ਨਵਾਂ ਹਸਤਾ ਜੀ।
ਇੱਕ ਮਿੰਟ ਵੀਰੇ। ਹਾਂਜੀ, ਕੀ ਨਾਮ ਤੁਹਾਡਾ ਜੀ?
ਰੋਸ਼ਨ ਸਿੰਘ ਜੀ, ਸਰਪੰਚ ਪਿੰਡ ਨਵਾਂ ਹਸਤਾ ਜੀ।
ਕੀ ਮਸਲਾ, ਅੱਜ ਧਰਨਾ ਕਿਉਂ ਲਗਾਇਆ?
ਮਸਲਾ ਇਹ ਜੀ, ਸਾਡੇ ਇਸ ਪੰਚਾਇਤਾਂ ਬਣੀਆਂ ਨੂੰ ਤਕਰੀਬਨ ਲਗਭਗ 3 ਮਹੀਨੇ ਹੋ ਗਏ ਜੀ।
ਠੀਕ ਹੈ ਜੀ।
ਅਸੀਂ ਜੀ ਲਾਭਪਾਤਰੀਆਂ ਵਾਸਤੇ ਕੰਮ ਲੈਣ ਵਾਸਤੇ BDO ਸਾਹਿਬ ਕੋਲੋਂ ਜਾਂਦੇ ਆ ਤਾਂ ਉਹ ਸਾਨੂੰ ਦਫ਼ਤਰੋਂ ਬਾਹਰ ਕੱਢਣ ਦੀਆਂ ਧਮਕੀਆਂ ਦਿੰਦਾ ਹੈ ਜੀ। ਤਾਂ ਸਾਨੂੰ ਇਹ ਬੋਲਣ ਲਈ ਕਹਿੰਦਾ ਹੈ ਵੀ ਤੁਸੀਂ ਐਮਐਲ ਸਾਹਿਬ ਨੂੰ ਮਿਲੋ, ਉਹਨਾਂ ਦਾ ਫੋਨ ਕਰਾਓ, ਅਸੀਂ ਤਾਂ ਕੰਮ ਕਰਾਂਗੇ। ਦੇਖੋ ਜੀ, ਇੰਨਾ ਧੱਕਾ ਕਰ ਰਹੇ ਨੇ, ਸਰਪੰਚ ਨੂੰ ਉੱਥੇ ਬੈਠਣ ਵਾਸਤੇ ਵੀ ਨਹੀਂ ਇਜਾਜ਼ਤ ਹੈਗੀ।
ਤੁਸੀਂ ਕਿਹੜੀ ਪਾਰਟੀ ਤੋਂ ਸੰਬੰਧ ਰੱਖਦੇ ਜੇ?
ਸਬੰਧ ਦੇਖੋ ਜੀ, ਮੈਂ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਜੀ, ਤੇ ਬਸ ਇਹ ਪਾਰਟੀ ਦੇ ਕਾਰਨ ਇਹਨਾਂ ਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕਰੋਗੇ ਤੇ ਤੁਹਾਡੇ ਪਿੰਡ ਦਾ ਮਸਟਰੋਲ ਜਿਹੜਾ ਹੈਗਾ ਜਾਰੀ ਕੀਤਾ ਜਾਵੇਗਾ।
ਇਹ ਤੁਹਾਨੂੰ ਕਿਹਨੇ ਗੱਲ ਕਹੀ ਜਿਹੜੀ ਇਹ?
ਇਹ BDO ਸਾਹਿਬ ਨੇ ਕਹੀ ਹੈ, APO ਸਾਹਿਬ ਨੇ ਕਹੀ ਹੈ ਔਰ GRS ਅਜੇ ਨੇ ਕਹੀ ਹੈ ਜੀ।
ਅੱਜ ਕਿੰਨੇ ਪਿੰਡਾਂ ਦੇ ਸਰਪੰਚ ਤੁਹਾਡੇ ਨਾਲ ਹੈ ਧਰਨੇ ਤੇ ਬੈਠੇ ਜਿਹੜੇ?
ਦੇਖੋ ਜੀ, ਸਰਪੰਚ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਆਏ ਆ ਜੀ, ਕੋਈ ਸਰਪੰਚ ਇੱਥੋਂ ਚਲੇ ਗਏ। ਜਿਵੇਂ ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀਗਾ ਵੀ ਮਤਲਬ ਤੁਸੀਂ ਰੁਕੋ, ਮਤਲਬ ਸਾਨੂੰ ਟਾਈਮ ਦਿੱਤਾ ਜਾਏ ਵੀ ਅਸੀਂ ਇਹ ਤੁਹਾਡਾ ਜਿਹੜਾ ਮਸਲਾ ਹੈਗਾ ਇਹ ਸੋਲਵ ਕਰਨੇ ਜੀ। ਅਸੀਂ ਉਸ ਸਮੇਂ ਦੀ ਗੱਲ ਕਰੀਏ ਤਾਂ ਲਗਭਗ ਸਾਨੂੰ 2 ਘੰਟੇ ਹੋ ਗਏ ਨੇ ਜੀ। ਅਸੀਂ ਜਦੋਂ BDO ਦਫ਼ਤਰ ਗਏ ਤਾਂ ਨਾ ਤਾਂ ਉੱਥੇ GRS, ਨਾ BDO ਸਾਹਿਬ, ਨਾ APO ਸਾਹਿਬ ਹੈ।
ਤੁਸੀਂ ਹੁਣ ਵੀ ਗਏ ਸੀ ਸੰਬੰਧਿਤ ਅਧਿਕਾਰੀਆਂ ਨੂੰ ਮਿਲਣ ਵਾਸਤੇ?
ਹਾਂਜੀ, ਮਿਲਣ ਗਏ ਸੀ।
ਗੱਲਬਾਤ ਹੋਈ ਤੁਹਾਡੀ ਹੁਣ?
ਹਾਂਜੀ, ਗੱਲਬਾਤ ਹੋਈ ਸੀਗੀ, ਕੋਈ ਮਿਲੇ ਹੀ ਨਹੀਂ ਸਰ, ਗੱਲਬਾਤ ਕਿਹਨਾਂ ਨਾਲ ਜੀ ਕਰੀਏ ਜੀ?
ਸਰ
ਸਾਨੂੰ ਖੱਜਲ ਖੁਆਰ, ਇੰਨਾ ਪੰਚਾਇਤਾਂ ਨੂੰ ਖੱਜਲ ਖੁਆਰ ਕਰ ਰਹੇ ਨੇ, 3 ਮਹੀਨੇ ਹੋ ਗਏ ਜੀ।
ਸਰ, ਤੁਹਾਡੀ ਪੰਚਾਇਤ ਦੇ ਵਿੱਚੋਂ ਕੋਈ ਪੈਸਾ ਵੀ ਨਿਕਲਿਆ ਕੋਈ ਬਿਨਾਂ ਸਿਗਨੇਚਰ ਤੋਂ ਜਾਂ ਬਿਨਾਂ ਦਬਾਅ ਦੇ ਨਾਲ?
ਸਰ, ਇਹ ਹੈ ਪਹਿਲਾਂ ਤਾਂ ਜੋ ਸਰਪੰਚ ਸੀਗਾ ਸਾਬਕਾ ਵੀ ਉਹਨਾਂ ਨੇ ਪਹਿਲਾਂ 18 ਦਿਨਾਂ ਦਾ ਮਸਟੋਲ ਕਢਾਇਆ ਸੀਗਾ ਜੀ। ਜਦੋਂ ਸਰਪੰਚ ਦਾ ਮਤਲਬ ਜਦੋਂ ਸਹੁੰ ਚੱਕ ਸਮਾਗਮ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਪਾਇਆ, ਉਸ ਤੋਂ ਬਾਅਦ ਵੀ ਉਹਨੇ ਸਰਪੰਚ ਨੇ ਮਤਲਬ ਮਸਟੋਲ ਕਢਾ ਲਿਆ ਜੀ, ਜਾਲੀ ਮੋਹਰ ਲਾ ਕੇ ਜੀ। ਅਸੀਂ ਉਹਨਾਂ ਦੀ ਵੀ ਐਪਲੀਕੇਸ਼ਨ ਦਿੱਤੀ ਹੈ ਮੈਡਮ, DC madam ਦਿੱਤੀ ਹੈ, ADC ਸਾਹਿਬ ਨੂੰ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ।
ਕਿੰਨੇ ਰੁਪਏ ਕਿੰਨਾ ਮਸਟੋਲ ਕਢਾਇਆ ਗਿਆ ਸੀ? ਕਿੰਨੇ ਰੁਪਏ ਦੀ
ਕੀ ਤੁਹਾਡੀ ਮੰਗ ਹੈ ਤੇ ਕੀ
ਕਿੰਨੇ ਪੈਸੇ ਕਢਾਏ ਗਏ ਨੇ?
ਅਮਾਉਂਟ ਸੀ ਜੀ?
ਤੁਹਾਨੂੰ ਉਮੀਦ ਹੈ ਪ੍ਰਸ਼ਾਸਨ ਤੋਂ?
ਸਾਨੂੰ ਪ੍ਰਸ਼ਾਸਨ ਤੋਂ ਇਹ ਉਮੀਦ ਹੈਗੀ ਹੈ ਵੀ ਸਾਡੇ ਜਿਹੜੇ ਲਾਭਪਾਤਰੀਆਂ ਦਾ ਕੰਮ ਜਿਹੜਾ ਹੈ ਸ਼ੁਰੂ ਕੀਤਾ ਜਾਵੇ ਜੀ।
ਸਰ, ਉਹ ਮਸਟੋਲ ਕਿੰਨੇ ਰੁਪਏ ਦਾ ਕਢਾਇਆ ਗਿਆ ਸੀਗਾ ਜੀ?
ਉਹ ਜੀ 6 ਦਿਨਾਂ ਦਾ ਕਢਾਇਆ ਗਿਆ ਸੀ। ਪਹਿਲਾਂ ਜੀ 18 ਦਿਨਾਂ ਦਾ ਉਹਨਾਂ ਨੇ ਕਢਾਇਆ ਸੀਗਾ, 12 ਦਿਨਾਂ ਦਾ, ਉਸ ਤੋਂ ਬਾਅਦ ਉਹ 6 ਦਿਨਾਂ ਦਾ ਕਢਾਇਆ ਗਿਆ ਜੀ।
ਕੀ ਸਬੂਤ ਤੁਹਾਡੇ ਕੋਲ ਨੇ ਜੀ ਉਸ ਚੀਜ਼ ਦੇ?
ਹਾਂਜੀ, ਸਬੂਤ ਸਾਡੇ ਕੋਲ ਨੇ ਜੀ।
ਠੀਕ ਹੈ ਜੀ। ਪ੍ਰਸ਼ਾਸਨ DC ਸਾਹਿਬ ਨਾਲ ਕੀ ਗੱਲਬਾਤ ਹੋਈ ਹੈ ਜੀ?
ਸਰ, ਕੋਈ ਪ੍ਰਸ਼ਾਸਨ ਨਾਲ ਇਹਨਾਂ ਨਾਲ ਗੱਲਬਾਤ ਨਹੀਂ ਹੋਈ ਸਾਡੀ, ਆਪਣੇ ADC ਸਾਹਿਬ ਨਾਲ ਗੱਲ ਹੋਈ ਹੈ। ਅਸੀਂ ADC ਸਾਹਿਬ ਨੂੰ 7 ਵਾਰੀ ਮਿਲ ਚੁੱਕੇ ਹਾਂ ਜੀ। ਬਸ ADC ਸਾਹਿਬ ਬਸ GRS ਨੂੰ ਫੋਨ ਕਰਦੇ ਆ, GRS ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਸੁਣਦਾ, ਨਾ ਹੀ ਗੱਲ ਕਿਸੇ ਤਰਫ ਸਾਡੇ ਮਤਲਬ ਕੋਈ ਮਸਲਾ ਸਾਡਾ ਸੋਲਵ ਕਰਦੇ ਜੀ।
ਕੀ ਕਿਹਾ ਕੀ ਜਾਂਦਾ ਹਰ ਵਾਰ?
ਤੁਹਾਨੂੰ ਕੀ ਲੱਗਦਾ ਸਰਕਾਰ ਤੇ ਪ੍ਰਸ਼ਾਸਨ ਮਿਲੇ ਹੋਏ ਹੈ?
ਸਰ ਦੇਖੋ ਜੀ, ਸਰਕਾਰਾਂ ਦਾ ਪ੍ਰੈਸ਼ਰ ਹੈਗਾ ਜੀ ਇਹਨਾਂ ਤੇ, ਪ੍ਰਸ਼ਾਸਨ ਤੇ ਸਰਕਾਰਾਂ ਦਾ ਪ੍ਰੈਸ਼ਰ ਹੈਗਾ, ਕਿਉਂਕਿ ਜਿਹੜੇ ਵੀ ਅਫਸਰ ਕੋਲ ਜਾਂਦੇ ਉਹ ਇਹੀ ਗੱਲ ਕਰਦਾ, ਤੁਸੀਂ ਐਮਐਲ ਸਾਹਿਬ ਨੂੰ ਮਿਲੋ, ਐਮਐਲ ਸਾਹਿਬ ਦਾ ਸਾਨੂੰ ਫੋਨ ਕਰਾਓ, ਅਸੀਂ ਕੰਮ ਸ਼ੁਰੂ ਕਰਵਾਨੇ ਜੀ।
ਇਹ ਜਿਹੜੀ ਸਰਕਾਰ ਬਣਾਈ ਗਈ ਸੀ ਆਮ ਆਦਮੀ ਪਾਰਟੀ, ਉਹ ਭ੍ਰਸ਼ਟਾਚਾਰ ਦੇ ਖਿਲਾਫ ਜੋ ਵਾਅਦੇ ਕੀਤੇ ਗਏ ਸੀਗੇ, ਕਿ ਅੱਜ ਤੁਹਾਨੂੰ ਲੱਗਦਾ ਹੈ ਕਿ ਉਹ ਵਾਅਦਿਆਂ ਤੇ ਖੜੀ ਹੈ ਸਰਕਾਰ?
ਨਹੀਂ, ਸਰਕਾਰ ਉਸ ਵਾਅਦਿਆਂ ਤੇ ਨਹੀਂ ਖੜੀ ਜੀ। ਦੇਖੋ ਜੀ, ਇੱਕ ਗਰੀਬ ਗਰੀਬ ਜਿਹੜੇ ਮਜ਼ਦੂਰਾਂ ਦਾ ਜਿਹੜਾ ਕੰਮ ਹੀ ਨਹੀਂ ਸ਼ੁਰੂ ਕਰਾ ਰਹੀ, ਉਹ ਸਰਕਾਰ ਕਿੱਥੇ ਵਾਅਦਿਆਂ ਤੇ ਪੂਰੀ ਖੜੀ ਹੋਵੇਗੀ?
ਕੀ ਚਾਹੁੰਦੇ ਹੋ ਹੁਣ?
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਪ੍ਰਸ਼ਾਸਨ ਤੋਂ ਇਹੀ ਹੈ, ਕਿਉਂਕਿ ਜੋ ਵੀ ਜਿੰਨੇ ਵੀ ਸਰਪੰਚ ਆਏ ਆ ਜਾਂ ਮਤਲਬ ਆਸੇ-ਪਾਸੇ ਪਿੰਡਾਂ ਦੇ ਜੋ ਕੰਮ ਹੈਗੇ ਆ, ਉਹ ਮਨਰੇਗਾ ਦੇ ਉਹ ਸ਼ੁਰੂ ਕੀਤੇ ਜਾਣ ਔਰ ਲਾਭਪਾਤਰੀਆਂ ਨੂੰ ਕੰਮ ਦਿੱਤੇ ਜਾਣ।
ਅਗਰ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲਾ ਤੁਹਾਡਾ ਕੀ?
ਦੇਖੋ ਜੀ, ਅਸੀਂ ਇਸ ਤੋਂ ਜਿਵੇਂ ਹੁਣ ਮੰਨ ਕੇ ਚੱਲੋ ਵੀ ਅਸੀਂ ਐਮਐਲਏ ਸਾਹਿਬ ਦੇ ਘਰ ਲਾਵਾਂਗੇ ਧਰਨਾ ਜੀ।
ਅੱਜ ਦਾ ਧਰਨਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਤੁਹਾਡਾ?
ਦੇਖੋ ਸਰ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਕੀਤਾ ਗਿਆ ਤੇ ਧਰਨਾ ਇਵੇਂ ਜਾਰੀ ਰਹੇਗਾ ਜੀ।